ਕੋਈ ਐਸਾ ਪ੍ਰਕਾਸ਼ ਜਹਾਨੀ ਆਇਆ ਤੇ ਹੋ ਗਏ ਦੂਰ ਹਨੇਰੇ। ਹਾਂ, ਸਦੀਆਂ ਬੱਧੀ ਰਾਤ ਹੈ ਮੁੱਕੀਓ ਤੇ ਭਰੇ ਖੇੜਿਆਂ ਨਾਲ ਸਵੇਰੇ, ਤੇ ਭਰੇ ਖੇੜਿਆਂ ਨਾਲ ਸਵੇਰੇ। ਹੋਣ ਮੁਬਾਰਕ ਸਭ ਨੂੰ ਏ ਜੋ ਘੜੀਆਂ ਆਈਆਂ ਜੀ, ਹੋਣ ਮੁਬਾਰਕ ਸਭ ਨੂੰ ਏ ਜੋ ਘੜੀਆਂ ਆਈਆਂ ਜੀ। ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ, ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ, ਹੋਣ ਮੁਬਾਰਕ ਸਭ ਨੂੰ। ਜੱਗ ਨੂੰ ਤਾਰਨ ਵਾਲਾ ਜੱਗ ਤੇ ਆਪ ਆਇਆ, ਬਾਣੀ ਰੂਪ ਚ ਕਰਨੇ ਸਭ ਨੂੰ ਜਾਪ ਲਾਇਆ। ਜੱਗ ਨੂੰ ਤਾਰਨ ਵਾਲਾ ਜੱਗ ਤੇ ਆਪ ਆਇਆ, ਬਾਣੀ ਰੂਪ ਚ ਕਰਨੇ ਸਭ ਨੂੰ ਜਾਪ ਲਾਇਆ। ਸੁੱਕੀਆਂ ਕਲੀਆਂ ਦੇਖੀਆਂ ਮੈਂ ਜੋ, ਸੁੱਕੀਆਂ ਕਲੀਆਂ ਦੇਖੀਆਂ ਮੈਂ ਜੋ ਫਿਰ ਮਹਿਕਾਈਆਂ ਜੀ। ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ, ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ, ਹੋਣ ਮੁਬਾਰਕ ਸਭ ਨੂੰ। ਉਹਨਾਂ ਲਿਖਦਾ ਮਤ ਜਿੰਨੀ ਹੈ ਕਹਿਲੇ ਨੂੰ, ਪਾਰ ਉਤਾਰੀ ਦਾਤਾ ਦਿਲ ਦੇ ਮੈਲੇ ਨੂੰ। ਉਹਨਾਂ ਲਿਖਦਾ ਮਤ ਜਿੰਨੀ ਹੈ ਕਹਿਲੇ ਨੂੰ, ਪਾਰ ਉਤਾਰੀ ਦਾਤਾ ਦਿਲ ਦੇ ਮੈਲੇ ਨੂੰ। ਭਲਾ ਹੋਵੇ ਸਰਬੱਤ ਦਾ ਇਹੋ, ਭਲਾ ਹੋਵੇ ਸਰਬੱਤ ਦਾ ਇਹੋ ਆਸਾਂ ਲਾਈਆਂ ਜੀ। ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ। ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ, ਹੋਣ ਮੁਬਾਰਕ ਸਭ ਨੂੰ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਦਰਸ਼ਨ ਵਾਲੀ ਪਿਆਸ ਲੱਗੀ ਸੀ ਨੈਣਾਂ ਨੂੰ, ਸੰਗਤ ਵਿੱਚ ਜੁੜ ਬੈਠੇ ਵੀਰ ਤੇ ਭੈਣਾਂ ਨੂੰ।
ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ
ਦਰਸ਼ਨ ਵਾਲੀ ਪਿਆਸ ਲੱਗੀ ਸੀ ਨੈਣਾਂ ਨੂੰ, ਸੰਗਤ ਵਿੱਚ ਜੁੜ ਬੈਠੇ ਵੀਰ ਤੇ ਭੈਣਾਂ ਨੂੰ।
ਸਤਿਨਾਮ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ
ਧੰਨ ਗੁਰੂ ਤੇ ਧੰਨ ਗੁਰੂ ਦੀਆਂ, ਧੰਨ ਗੁਰੂ ਤੇ ਧੰਨ ਗੁਰੂ ਦੀਆਂ ਕਿਰਤ ਕਮਾਈਆਂ ਜੀ।
ਅਜੂਨੀ ਸੈਭੰ
ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ।
ਗੁਰ ਪ੍ਰਸਾਦਿ। ਇੱਕ ਓੰਕਾਰ
ਗੁਰਪੁਰਬ ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ, ਹੋਣ ਮੁਬਾਰਕ ਸਭ ਨੂੰ ਹੋ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਸਾਰੀ ਦੁਨੀਆ ਨਾਲੋਂ ਉੱਚਾ, ਸਾਰੀ ਦੁਨੀਆ ਨਾਲੋਂ ਉੱਚਾ ਗੁਰੂ ਨਾਨਕ ਦਾ ਦਰ ਜਿੰਦੜੀਏ।
ਅਕਾਲ ਅਜੂਨੀ ਸੈਭੰ ਗੁਰ ਪ੍ਰਸਾਦਿ।
ਜਿੰਦੜੀਏ ਰੱਬ ਰੱਬ ਕਰਿਆ ਕਰ, ਜਿੰਦੜੀਏ ਰੱਬ ਰੱਬ ਕਰਿਆ ਕਰ, ਰੱਬ ਰੱਬ ਕਰਿਆ ਕਰ।
ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਉਧਰ ਰੱਖੋ, ਇੱਧਰ ਰੱਖੋ, ਉਧਰ ਪਰਾਂ ਰੱਖਿਓ ਟੇਬਲ ਤੇ। ਫਰੀ ਚ।
ਰਹੇ ਆਪਾਂ ਤਾਂ ਤੁਸੀਂ ਬਾਣੀ ਸੁਣਨੀ ਹੈ ਵੀ ਪਿੱਛੇ ਭਾਵੇਂ ਨਹੀਂ ਬੋਲਣਾ, ਪਰ ਆਪਣੇ ਮਨ ਦੇ ਵਿੱਚ ਤੁਸੀਂ ਬੋਲ ਸਕਦੇ ਹੋ, ਕਿਉਂਕਿ ਜੇ ਤੁਹਾਨੂੰ ਕਿਤੇ ਕੋਈ ਕਈ ਵਾਰ ਆਪਾਂ ਨੂੰ ਉਹ ਤੁਕ ਨਹੀਂ ਆਉਂਦੀ ਹੁੰਦੀ ਜਾਂ ਤੁਕ ਨਹੀਂ ਯਾਦ, ਤਾਂ ਇਹ ਨਹੀਂ ਹੈਗਾ ਵੀ ਤੁਸੀਂ ਉੱਚੀ ਉੱਚੀ ਬੋਲਣਾ ਨਾਲ। ਤਾਂ ਤੁਸੀਂ ਆਪਣੇ ਮਨ ਦੇ ਅੰਦਰ ਯਾਦ ਵੀ ਕਰਨਾ, ਬੋਲਣਾ ਵੀ ਹੈ, ਪਰ ਉੱਚੀ ਨਹੀਂ ਬੋਲਣਾ, ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ। ਇੱਥੇ ਧਿਆਨ ਦੇ ਨਾਲ ਸੁਣਨਾ ਹੈ। ਜਿੰਨਾ ਆਪਾਂ ਸੁਣ ਲਾਂਗੇ ਉਨਾ ਹੀ ਆਪਾਂ ਨੂੰ ਲਾਹਾ ਮਿਲੇਗਾ। ਤਾਂ ਧਿਆਨ ਨਾਲ ਸੁਣਨਾ ਤੁਸੀਂ ਬਾਣੀ ਨੂੰ। ਤਾਂ ਸਾਰੇ ਹੁਣ ਇਕਾਗਰ ਹੋ ਕੇ ਬੈਠ ਜਾਓ ਪੁੱਤ ਇੱਧਰ। ਵਾਹਿਗੁਰੂ ਵਾਹਿਗੁਰੂ। ਜਪਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ।
ਹੈਗਾ, ਤੂੰ ਨਹੀਂ ਇਹਨੂੰ ਠੀਕ ਕਰ ਸਕਦਾ। ਉਹ ਉਹਨਾਂ ਨੇ ਚਲੋ ਕਲਾ ਵਰਤਾਈ ਹਨਾ। ਆਪਾਂ ਸੁਣਦੇ ਰਹਿੰਦੇ ਹੈਗੇ ਗੁਰਦੁਆਰਿਆਂ ਦੇ ਵਿੱਚ, ਹੋਰ ਕਿਤੇ ਵੀ ਬਹੁਤ ਸਾਰੀਆਂ ਉਹਨਾਂ ਦੇ ਜੀਵਨ ਦੀਆਂ ਸਾਖੀਆਂ ਸੁਣੀਆਂ। ਤੇ ਉਹ ਵੱਡਾ ਦੁੱਖ ਹੈ ਜਿਹੜਾ ਉਹ ਹੈ ਵਿਛੋੜੇ ਦਾ। ਤੇ ਇਹ ਵਿਛੜਿਆ ਕੌਣ ਹੈਗਾ? ਜਿਹੜਾ ਵੀ ਮਨੁੱਖੀ ਜਾਮੇ ਦੇ ਵਿੱਚ ਹੈ ਉਹ ਵਿਛੜਿਆ, ਤੇ ਜਿੰਨਾ ਚਿਰ ਵਿਛੜਿਆ ਰਹੂਗਾ ਉਹਨੂੰ ਦੁੱਖ ਰਹੂਗਾ। ਚਾਹੇ ਕਿੰਨਾ ਪੈਸਾ ਇਕੱਠਾ ਕਰ ਲਈਏ, ਧਨ ਦੌਲਤ ਇਕੱਠੇ ਕਰ ਲਈਏ, ਜਿੰਨੀ ਮਰਜ਼ੀ ਆਪਾਂ ਅਕਲ ਗਿਆਨ ਇਕੱਠਾ ਕਰ ਲਈਏ, ਤਾਂ ਵੀ ਆਪਾਂ ਨੂੰ ਇਹ ਦੁੱਖ ਨਹੀਂ ਜਾਣਾ ਇਹ। ਸੋ ਇਹ ਜਗਤ ਜਲੰਧਾ ਜਿਹੜਾ ਸਾਰੀ ਦੁਨੀਆ ਸੜ ਰਹੀ ਸੀ ਦੁੱਖਾਂ ਵਿੱਚ, ਮਾਲਕ ਨਿਰੰਕਾਰ ਨੇ ਤਰਸ ਕੀਤਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਧਾਰਿਆ ਇਸ ਧਰਤੀ ਤੇ ਉਹਨਾਂ ਨੇ, ਤੇ ਆਪਾਂ ਬਹੁਤ ਭਾਗਾਂ ਵਾਲੇ ਉਹਨਾਂ ਦਾ ਇਹ ਦਿਹਾੜਾ ਆਪਾਂ ਅੱਜ ਮਨਾ ਰਹੇ ਹਾਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਤੇ ਸਤਿਗੁਰ ਮਾਲਕ ਨੇ ਆਪਣੇ ਤੇ ਨਜ਼ਰ ਕੀਤੀ ਤੇ ਆਪਣਾ ਪਰਿਵਾਰ ਅੱਜ ਇਕੱਠਾ ਮਿਲ ਕੇ ਬੈਠਾ ਇੱਥੇ ਬੰਦਗੀ ਕਰ ਰਹੇ ਹਾਂ। ਜੋ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਸੀਗਾ ਉਹਦੇ ਤੇ ਪੂਰੇ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇੱਕ ਉਹਨਾਂ ਨੇ ਘਰ ਘਰ ਧਰਮਸਾਲ ਜਿਵੇਂ ਦੱਸਿਆ, ਆਪਾਂ ਇਹ ਸ਼ੁਰੂ ਕਰਨਾ। ਕੱਲ ਜਿਵੇਂ ਗੁਰਪੁਰਬ ਦਾ ਦਿਹਾੜਾ ਹੈ ਤੇ ਆਪਾਂ ਇਹੋ ਜਿਹੇ ਪਵਿੱਤਰ ਦਿਹਾੜਿਆਂ ਤੋਂ ਸੇਧ ਲੈਣੀ ਹੁੰਦੀ ਹੈ। ਗੁਰੂ ਮਹਾਰਾਜ ਦੇ ਕੀ ਫਰਮਾਨ ਹੈ ਉਹ ਸੁਣ ਕੇ ਸਮਝ ਕੇ ਚੱਲਣਾ ਹੁੰਦਾ। ਜਿਵੇਂ ਆਪਾਂ ਪਹਿਲੇ ਗੱਲ ਕੀਤੀ ਹੈ ਕਿ ਆਪਣਾ ਮਨ ਆਪ ਉਲਝਿਆ ਹੋਇਆ, ਭੁੱਲਿਆ ਹੋਇਆ ਤੇ ਗੁਰੂ ਤੋਂ ਆਪਾਂ ਸਮਝ ਤੇ ਸੇਧ ਲੈ ਕੇ ਅੱਗੇ ਵਧਣਾ। ਆਪ ਦੀ ਮੱਤ ਰਾਹੀਂ ਨਹੀਂ, ਉਹ ਫਿਰ ਮਨ ਮਤ ਹੁੰਦੀ ਆ। ਜਿਹੜਾ ਬੰਦਾ, ਜਿਹੜਾ ਵਿਅਕਤੀ ਆਪਦੇ ਮਨ ਦੇ ਹਿਸਾਬ ਨਾਲ ਵੀ ਮੈਂ ਉੱਥੋਂ ਇਹ ਸੁਣਿਆ, ਉੱਥੋਂ ਇਹ ਸੁਣਿਆ, ਕਿਸੇ ਵਿਅਕਤੀ ਤੋਂ ਇਹ ਸੁਣਿਆ, ਜਾਂ ਅਸੀਂ ਸੋਸ਼ਲ ਮੀਡੀਆ ਤੋਂ ਸੁਣਦੇ ਹਾਂ, ਤੇ ਪਿਆਰਿਓ ਅਸੀਂ ਯਾਦ ਰੱਖਣਾ ਕਿ ਅਸੀਂ ਗੁਰੂ ਦੇ ਸਿੱਖ ਬਣਨਾ, ਸੋਸ਼ਲ ਮੀਡੀਆ ਦੇ, ਫੇਸਬੁੱਕ ਦੇ ਸਿੱਖ ਨਹੀਂ ਬਣਨਾ। ਅਸੀਂ ਗੁਰੂ ਤੋਂ ਮੱਤ ਲੈਣੀ ਹੈ ਵੀ ਗੁਰੂ ਸਾਹਿਬ ਜੀ ਕੀ ਕਰੀਏ, ਅਰਦਾਸਾਂ ਕਰੀਏ, ਬੇਨਤੀਆਂ ਕਰੀਏ, ਗੁਰੂ ਰਾਹ ਦਿਖਾਊਗਾ। ਜਿਵੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੇਅੰਤ ਪ੍ਰਕਾਰ ਦੇ ਪਾਪੀ ਕੋਹੜੀ ਤਾਰੇ, ਸਾਡੇ ਵਰਗਿਆਂ ਨੂੰ ਕਿਉਂ ਨਹੀਂ ਬਖਸ਼ੂਗਾ ਉਹ? ਜਦੋਂ ਅਸੀਂ ਉਲਝਦੇ ਹਾਂ, ਕੋਈ ਦੁੱਖ ਪੈਂਦਾ ਸਰੀਰ ਦੇ ਵਿੱਚ, ਕਿਸੇ ਵੀ ਪ੍ਰਕਾਰ ਦਾ ਮਨ ਦੇ ਵਿੱਚ, ਹੁਣ ਹੋ ਸਕਦਾ ਸਾਡਾ ਸਮਾਂ ਚੰਗਾ ਹੋਵੇ, ਪਰ ਇਹ ਸਦਾ ਨਹੀਂ ਰਹਿੰਦਾ, ਕਦੇ ਨਾ ਕਦੇ ਇਹ ਦੁੱਖਾਂ ਦੇ ਵਿੱਚ ਜ਼ਰੂਰ ਘਿਰਦਾ, ਜਾਂ ਆਪਾਂ ਕਹਿ ਲਈਏ ਹਰ ਰੋਜ਼ ਘਿਰਦਾ। ਰਾਤ ਨੂੰ ਜਿਵੇਂ ਆਪਾਂ ਕਹਿ ਲਈਏ ਇੱਕ ਛੋਟੀ ਮੌਤ ਆਪਾਂ ਨੂੰ ਆਉਂਦੀ ਆ, ਆਪਾਂ ਦਿਨੇ ਸੁੱਤੇ ਰਹਿੰਦੇ ਹਾਂ, ਸਾਰਾ ਦਿਨ ਕੰਮਾਂ ਧੰਦਿਆਂ 'ਚ ਭੁੱਲੇ ਰਹਿੰਦੇ ਹਾਂ, ਰਾਤ
ਸਾਹਿਤ ਬਾਰੇ ਜਾਣਨ ਦੀ। ਸਿੱਖ ਸਾਹਿਤ ਦੇ ਵਿੱਚ ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਹੈ, ਜਿਹੜੀ ਸਾਡੇ ਦਰਮਿਆਨ ਜਾਂ ਸਾਨੂੰ ਦੱਸਦੀ ਹੈ, ਉਹ ਹੈ ਸਾਖੀ ਸਾਹਿਤ ਦੀ। ਸਾਖੀਆਂ ਨੇ ਜਿਹੜੀਆਂ ਤੁਸੀਂ ਨੌਵੀਂ ਜਮਾਤ ਦੀ ਸਾਹਿਤਮਾਲਾ ਕਿਤਾਬ ਦੇ ਵਿੱਚ ਦੋ ਤਿੰਨ ਸਾਖੀਆਂ ਨੇ ਜਿਹੜੀਆਂ ਪੜ੍ਹੀਆਂ ਹੋਣਗੀਆਂ, ਜਿਹੜੀਆਂ ਕਿ ਸਾਹਿਤਮਾਲਾ ਪੰਜਾਬੀ ਦੀ ਕਿਤਾਬ ਆ, ਉਹਦੇ ਵਿੱਚ ਆਉਂਦੀ ਹੈ। ਸੁਲਤਾਨਪੁਰ ਨੂੰ ਤਿਆਰੀ, ਦੌਲਤ ਖਾਂ ਲੋਧੀ ਦੇ ਨਾਲ ਸੰਬੰਧਿਤ ਮੋਦੀ ਖਾਨਾ ਸੰਭਾਲਿਆ, ਉਹ ਸਾਖੀਆਂ ਹੈਗੀਆਂ ਨੇ। ਪਰ ਉਹਨਾਂ ਸਾਖੀਆਂ ਤੋਂ ਅਸੀਂ ਸਿੱਖਣਾ ਕੀ ਹੈ? ਕਈ ਵਾਰ ਕੀ ਹੁੰਦਾ ਨਾ ਕਿ ਸਾਡੇ ਦਰਮਿਆਨ ਇਹ ਪਿਛਲੇ ਸਮੇਂ ਦੇ ਵਿੱਚ ਬੜਾ ਕੁਝ ਗਲਤ ਪ੍ਰਚਾਰਿਆ ਗਿਆ ਕਿ ਸਾਖੀਆਂ ਮਨਘੜਤ ਨੇ ਜੀ, ਸਾਖੀਆਂ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਹੀ ਨਹੀਂ ਹੈਗੀ, ਸਾਖੀਆਂ ਇਹਨਾਂ ਨੇ ਲਿਖੀਆਂ, ਸਾਖੀਆਂ ਉਹਨਾਂ ਨੇ ਲਿਖੀਆਂ, ਸਾਖੀਆਂ ਉਹ। ਪਰ ਸਾਡੇ ਲਈ ਕੀ ਜ਼ਰੂਰੀ ਹੈ? ਜਿਹੜਾ ਗੁਰੂ ਦਾ ਸਿੱਖ ਹੈ ਨਾ, ਜੋ ਅਸੀਂ ਹਾਂ, ਸਾਡੇ ਤੇ ਜੋ ਕਿਰਪਾ ਹੈ ਗੁਰੂ ਸਾਹਿਬਾਨ ਦੀ, ਅਸੀਂ ਇੱਕ ਹੰਸ ਦੀ ਤਰ੍ਹਾਂ, ਜਿਵੇਂ ਕਿ ਸੁਣਿਆ ਗਿਆ ਹੈਗਾ ਕਿ ਹੰਸ ਸਮੁੰਦਰ ਦੇ ਵਿੱਚ ਮੋਤੀ ਚੁਗਦਾ, ਪਾਣੀ ਹੁੰਦਾ, ਬਹੁਤ ਕੁਝ ਹੁੰਦਾ। ਉਸੇ ਤਰ੍ਹਾਂ ਹੰਸ ਕੀ ਕਰਦਾ, ਉਹਦਾ ਜਿਹੜਾ ਅਸਲ ਖੁਰਾਕ ਹੈ ਉਹ ਮੋਤੀ ਹੈ। ਉਸ ਉਸ ਸਮੁੰਦਰ ਦੇ ਪਾਣੀ ਦੇ ਵਿੱਚੋਂ, ਗਹਿਰੇ ਤਲਾਂ ਦੇ ਵਿੱਚੋਂ, ਝੀਲਾਂ ਦੇ ਵਿੱਚੋਂ ਉਹ ਮੋਤੀ ਚੁਗ ਲੈਂਦਾ ਤੇ ਬਾਕੀ ਸਾਰਾ ਕੁਝ ਪੱਥਰ, ਕੰਕਰ, ਮਿੱਟੀ ਸਾਰਾ ਕੁਝ ਛੱਡ ਦਿੰਦਾ। ਸਾਖੀ ਸਾਹਿਤ ਦੇ ਵਿੱਚ ਹੋ ਸਕਦਾ ਸਮੇਂ ਦੇ ਨਾਲ ਕੁਝ ਕੁ ਲੋਕਾਂ ਨੇ ਮਿਲਾਵਟ ਕਰ ਦਿੱਤੀ ਹੋਵੇ, ਪਰ ਅਸੀਂ ਹੰਸ ਦੀ ਨਿਆਈ ਜਾਂ ਹੰਸ ਦੀ ਤਰ੍ਹਾਂ ਕੰਮ ਕਰਨਾ, ਅਸੀਂ ਉਹ ਸਾਖੀ ਸਾਹਿਤ ਨੂੰ ਪੜ੍ਹਨਾ। ਸਾਖੀਆਂ ਦੇ ਵਿੱਚ ਗੁਰੂ ਸਾਹਿਬਾਨ ਦੇ ਜੀਵਨ ਨਾਲ ਸੰਬੰਧਿਤ।
ਦੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ ਹਮ ਬਾਰਿਕ ਤੇਰੇ। ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਕੋਈ ਨ ਜਾਣੈ ਤੁਮਰਾ ਅੰਤ। ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ ਪਿਆਰਿਆ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਚਿੱਟੇ ਬਾਜਾਂ ਵਾਲੇ ਸ਼ਮਸ਼ੇਰੇ ਪਿਤਾ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਵਾਹ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਵੋ ਚਿਹ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ। ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਉਠ ਗਈ ਸਭਾ ਮਲੇਸ਼ ਕੀ ਕਰ ਪੂਰਾ ਪਰਸਾਰ। ਡੰਕਾ ਵਾਜੇ ਫਤਿਹ ਕਾ ਨੇਰ ਕਲੰਗ ਅਵਤਾਰ। ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ। ਖੰਡਾ ਜਾ ਕੇ ਹੱਥ ਮੈਂ ਕਲਗੀ ਸੋਹੈ ਸੀਸ। ਸੋ ਹਮਰੀ ਰਛਿਆ ਕਰੇ ਸ੍ਰੀ ਕਲਗੀ ਧਰ ਜਗਦੀਸ਼। ਸ੍ਰੀ ਵਾਹਿਗੁਰੂ
ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਏਕ ਓੰਕਾਰ ਸਤਿਨਾਮ ਕਰਤਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਰ ਬੰਦੇ ਦੀ ਆਵਾਜ਼ ਵਿੱਚ ਉਹ ਆਪ ਬੋਲਦਾ, ਹਰ ਪੰਛੀ ਦੀ ਪਰਵਾਜ਼ ਵਿੱਚ ਉਹ ਆਪ ਬੋਲਦਾ। ਹਰ ਬੰਦੇ ਦੀ ਆਵਾਜ਼ ਵਿੱਚ ਉਹ ਆਪ ਬੋਲਦਾ, ਹਰ ਪੰਛੀ ਦੀ ਪਰਵਾਜ਼ ਵਿੱਚ ਉਹ ਆਪ ਬੋਲਦਾ। ਹਰ ਰੂਹ ਵਿੱਚ ਮੌਜਾਂ ਮਾਣਦਾ, ਹਰ ਰੂਹ ਵਿੱਚ ਮੌਜਾਂ ਮਾਣਦਾ ਮੇਰਾ ਬਾਬਾ ਨਾਨਕ, ਸਭਨਾਂ ਦੇ ਦਿਲ ਦੀ ਜਾਣਦਾ ਮੇਰਾ ਬਾਬਾ ਨਾਨਕ, ਸਭਨਾਂ ਦੇ ਦਿਲ ਦੀ ਜਾਣਦਾ ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ।